ਬਹੁਤ ਵਧੀਆ ਮੂਵੀ ਹੈ ਜੀ, Akaal Movie ਬਹੁਤ ਵਧੀਆ ਜੀ, ਚੜ੍ਹਦੀ ਕਲਾ ਵਿੱਚ ਹੈ ਜੀ, ਚੜ੍ਹਦੀ ਕਲਾ ਵਿੱਚ ਮੂਵੀ ਹੈ ਜੀ, ਬਹੁਤ ਵਧੀਆ ਹੈ। ਜਿਹੜਾ ਕਿਹਾ ਜਾ ਰਿਹਾ ਸੀ ਵੀ Akaal Movie ਦੇ ਵਿੱਚ ਐਦਾਂ ਫੇਕ ਹੈ, ਉਹ ਚੜ੍ਹਦੀ ਕਲਾ ਮੂਵੀ ਹੈ ਜੀ, ਬਹੁਤ ਵਧੀਆ।
ਚੜ੍ਹਦੀ ਕਲਾ ਜੀ, ਜ਼ਰੂਰ ਦੇਖੋ।
ਖਾਸ ਫਿਲਮ ਦੇ ਵਿੱਚ ਐਦਾਂ ਹੀ ਖਾਸ ਹੈ ਜੀ, ਉਹਦੇ ਵਿੱਚ ਜੰਗੀ ਯੋਧੇ ਦਿਖਾਏ ਗਏ ਹੈ ਜੀ, ਖਾਲਸਾ ਕਿਵੇਂ ਜੰਗੀ ਹੁੰਦਾ ਹੈ ਜੀ, ਪੁਰਾਣੇ ਸਮੇਂ ਦੇ ਵਿੱਚ ਖਾਲਸੇ ਕਿਵੇਂ ਰਹਿੰਦੇ ਸੀ ਉਹ ਦਿਖਾਇਆ ਗਿਆ ਹੈ। ਜਿਹੜੇ ਕਹਿ ਰਹੇ ਸੀ ਵੀ ਗਿੱਪੀ ਗਰੇਵਾਲ ਨੇ ਨਕਲੀ ਉਹ ਦਾੜੀ ਲਾਈ ਹੋਈ ਹੈ ਨਾ, ਉਹ ਇੱਕ ਐਕਟਰ ਹੈ, ਚਲੋ ਕੋਈ ਗੱਲ ਨਹੀਂ, ਉਹਨੂੰ ਹੌਲੀ ਹੌਲੀ ਸੇਧ ਮਿਲੂਗੀ। ਜਿਹੜੇ ਉਹਦੇ ਭੁਜੰਗੀ ਸੀ ਅਸੀਂ ਉਹ ਦੇਖੇ ਆ, ਉਹਨਾਂ ਨੇ ਕੇਸ ਰੱਖੇ ਹੋਏ ਆ। ਜਿਹੜੇ ਗਿੱਪੀ ਗਰੇਵਾਲ ਦੇ ਤਿੰਨ ਭੁਜੰਗੀਆਂ ਨੇ ਉਹਦੇ ਵਿੱਚ ਹਨਾ ਕਲਾਕਾਰੀ ਦਿਖਾਈ ਹੈ, ਉਹਨਾਂ ਨੇ ਤਿੰਨਾਂ ਨੇ ਕੇਸ ਰੱਖੇ ਹੋਏ ਆ। ਚਲੋ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹ ਅੱਗੇ ਨੂੰ ਹੋਰ ਸਿੱਖੀ ਵਿੱਚ ਆ ਸਕਣ ਹਨਾ। ਜੇ ਆਪਾਂ ਉਹਨਾਂ ਦਾ ਪਹਿਲੇ ਹੀ ਦਿਲ ਤੋੜ ਦਈਏ ਨਾ, ਉਹਨਾਂ ਨੂੰ ਕਹਿ ਕੇ ਵੀ ਤੁਸੀਂ ਆ ਕੀ ਕਰ ਰਹੇ ਕੀ ਨਹੀਂ ਹੈ ਨਾ, ਵੈਸੇ ਸਾਨੂੰ ਐਦਾਂ ਦਾ ਕੁਝ ਲੱਗਿਆ ਨਹੀਂ ਉਹਦੇ ਵਿੱਚ ਮੂਵੀ ਦੇ ਵਿੱਚ ਜੋ ਗਲਤ ਹੈ, ਠੀਕ ਹੈ।
ਸਾਰੇ
ਤੇ ਸਾਰੇ ਸਿੰਘ ਉਹਦੇ ਚੜ੍ਹਦੀ ਕਲਾ ਵਿੱਚ ਹੈ, ਉਹਦੇ ਵਿੱਚ ਮੂਵੀ ਦੇ ਵਿੱਚ ਸਾਰਾ ਕੁਝ ਵਧੀਆ ਦਿਖਾਇਆ ਗਿਆ, ਚੜ੍ਹਦੀ ਕਲਾ ਵਿੱਚ ਦਿਖਾਇਆ ਗਿਆ ਵੀ ਕਿੱਦਾਂ ਸਿੰਘ ਲੜਦੇ ਸੀ ਪਹਿਲਾਂ, ਕਿੱਦਾਂ ਰਹਿੰਦੇ ਸੀ, ਉਹ ਦਿਖਾਇਆ ਗਿਆ। ਉਹਦੇ ਵਿੱਚ ਕੁਝ ਐਦਾਂ ਦਾ ਗਲਤ ਨਹੀਂ ਹੈਗਾ।
ਕਿੰਨੀ ਕੁ ਲੋੜ ਸਮਝਦੇ ਹੋ ਬਾਬਾ ਜੀ ਅੱਜ ਅਜੋਕੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ?
ਬਹੁਤ ਲੋੜ ਹੈ ਵੀਰ ਜੀ, ਕਿਉਂਕਿ ਇਸ ਦਾ ਪਤਾ ਲੱਗਦਾ ਹੈ ਨਾ ਜਿੰਨਾ ਆਉਣ ਵਾਲਾ ਯੂਥ ਹੈ, ਜਿਵੇਂ ਹੁਣ ਕੋਈ ਹੋਰ ਫਿਲਮਾਂ ਬਣਦੀਆਂ ਉਹਦੇ ਵਿੱਚ ਠੁਮਕੇ ਵਗੈਰਾ ਦਿਖਾਏ ਜਾਂਦੇ, ਇਸ ਫਿਲਮ ਦੇ ਵਿੱਚ ਸਿਰਫ ਸਿੰਘ ਦਿਖਾਏ ਗਏ ਆ ਵੀ ਕਿਵੇਂ ਸ਼ਸਤਰ ਰੱਖਦੇ ਸੀ ਨਾ, ਕਿਵੇਂ ਜੰਗੀ ਯੋਧੇ ਸੀ, ਕਿਵੇਂ ਪ੍ਰੈਕਟਿਸ ਕਰਦੇ ਸ਼ਸਤਰ ਰੱਖਣੇ ਦੀ, ਘਰ ਦਿਖਾਏ ਗਏ ਬਹੁਤ ਵਧੀਆ ਪੁਰਾਤਨ ਮਰਿਆਦਾ ਅਨੁਸਾਰ ਹਨਾ, ਕਿਵੇਂ ਆਪਾਂ ਕੱਪੜੇ ਪਾ ਕੇ ਹਨਾ, ਕੋਈ ਏਦਾਂ ਦਾ ਕੱਪੜੇ ਨਹੀਂ ਪਾਇਆ ਹੋਇਆ ਗਲਤ ਹਨਾ, ਵੀ ਕਿਵੇਂ ਸਰੀਰ ਢੱਕ ਕੇ ਰੱਖਦੇ ਸੀ ਸਿੰਘ, ਕਿਵੇਂ ਖਾਣਾ ਪੀਣਾ ਸਾਰਾ ਦਿਖਾਇਆ ਗਿਆ, ਵੀ ਪੁਰਾਤਨ ਮਰਿਆਦਾ ਦਿਖਾਈ ਗਈ ਹੈ ਇਹਦੇ ਵਿੱਚ।
ਤੇ ਛੋਟੇ ਛੋਟੇ ਬੱਚੇ
ਵੀ ਇਸ ਤਰ੍ਹਾਂ ਦੀਆਂ ਫਿਲਮਾਂ ਦੀ ਹੋਰ ਬਹੁਤ ਜ਼ਿਆਦਾ ਲੋੜ ਹੈ।
ਆਣੀ ਚਾਹੀਦੀ ਹੈ ਫਿਲਮ, ਆਣੀ ਚਾਹੀਦੀ ਹੈ, ਸਿੰਘਾਂ ਦੇ ਫਿਲਮਾਂ ਬਣਨੀਆਂ ਚਾਹੀਦੀਆਂ ਜੀ, ਕਿਉਂਕਿ ਪਤਾ ਲੱਗੇ ਅੱਜ ਕੱਲ ਨਾ ਨੈਟਵਰਕ ਦੇ ਰਾਹੀਂ ਸਾਰਾ ਕੁਝ ਪਹੁੰਚ ਰਿਹਾ ਹੈ ਨਾ। ਹੁਣ ਦੇਖ ਲਓ ਦਾੜੇ ਰੱਖ ਕੇ ਵੀ ਲੋਕ ਕਿੱਦਾਂ ਦੇ ਕੰਮ ਕਰ ਰਹੇ ਨੇ ਹਨਾ, ਕਿਉਂਕਿ ਚਲੋ ਅ- ਅੱਜ ਅਗਲੇ ਨੇ ਨਕਲੀ ਦਾੜੀ ਰੱਖੀ ਆ, ਕੀ ਪਤਾ ਅਗਲੀ ਵਾਰ ਅਗਲਾ ਵਧੀਆ ਦਾੜੀ ਰੱਖ ਕੇ ਹਨਾ ਰੱਖੇ। ਹੁਣ ਤਰਸੇਮ ਜੱਸੜ ਦੀ ਪਿੱਛੇ ਮੂਵੀ ਆਈ ਸੀ, ਉਹਨੇ ਨਕਲੀ ਦਾੜੀ ਰੱਖੀ ਸੀ, ਹੁਣ ਇਸ ਵਾਰ ਉਹਦੀ ਮੂਵੀ ਆ ਰਹੀ ਹੈ ਕੰਮ ਕਾਟਾ ਮਾਰੂ ਨਾਨਕ ਨਾਮ ਜਹਾਜ਼ ਆ, ਹੁਣ ਉਸ ਦੇ ਵਿੱਚ ਉਸਨੇ ਓਰੀਜਨਲ ਦਾੜੀ ਰੱਖੀ ਹੈ ਜੀ। ਅਸੀਂ ਖੁਦ ਉਸ ਫਿਲਮ ਦੇ ਵਿੱਚ ਕਰ ਰਹੇ ਆ, ਕੰਮ ਕਰ ਰਹੇ ਆ, ਇਸ ਫਿਲਮ ਦੇ ਵਿੱਚ ਵੀ ਅਸੀਂ ਕੰਮ ਕੀਤਾ ਹੈ। ਜਿੱਦਾਂ ਜਿੱਦਾਂ ਕੋਈ ਗਲਤ ਚੀਜ਼ ਹੁੰਦੀ ਅਸੀਂ ਆਪੇ ਟੋਕ ਦਿੰਦੇ ਆ ਉਹਨਾਂ ਨੂੰ ਵੀ ਐਦਾਂ ਦੀ ਵਿਰੋਧ ਕਰਨ ਵਾਲਾ ਹੁਣ ਕੀ ਕਹਿ ਸਕਦੇ ਆ ਜੀ ਹਨਾ। ਪਹਿਲਾਂ ਫਿਲਮ ਦੇਖੋ ਤਾਂ ਸਹੀ ਹਨਾ, ਜੋ ਗਲਤ ਚੀਜ਼ ਹੈਗੀ ਉਹ ਆਪਾਂ ਕਰਾਂਗੇ ਬੈਠ ਕੇ ਉਹਨਾਂ ਨੂੰ ਦੱਸਾਂਗੇ ਵੀ ਫਿਲਮ ਦੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਨਹੀਂ, ਪਰ ਇੰਨੀ ਨੁਕਤਾਚੀਨੀ ਜੇਕਰ ਹੋਏਗੀ ਫਿਰ ਕੋਈ ਵੀ ਪ੍ਰੋਡਿਊਸਰ ਡਾਇਰੈਕਟਰ ਹਿੰਮਤ
ਹਾਂਜੀ, ਹਿੰਮਤ ਨਹੀਂ ਕਰੇਗਾ ਜੀ। ਪਤਾ ਕੀ ਇਹ ਕੰਮ ਫਿਰ ਅੱਗੇ ਕੋਈ ਵਧੂਗਾ ਨਹੀਂ ਜੀ।
ਸਾਡਾ ਇਤਿਹਾਸ ਪਿਛਲਾ ਹੈ ਕੀ, ਨਵੀਂ ਪੀੜ੍ਹੀ, ਨੌਜਵਾਨ ਪੀੜ੍ਹੀ
ਹਨਾ? ਹੁਣ ਆਪਾਂ ਪ੍ਰਚਾਰਕਾਂ ਨੂੰ ਕਹੀ ਜਾ ਰਹੇ ਹਨਾ, ਕਈ ਪ੍ਰਚਾਰਕ ਕਰ ਵੀ ਰਹੇ ਨੇ, ਪ੍ਰਚਾਰ ਕਰ ਰਹੇ ਕਈ, ਤੁਹਾਨੂੰ ਪਤਾ ਗੁਰੂ ਘਰਾਂ ਦੇ ਵਿੱਚ ਰਹਿ ਕੇ ਕਿੱਦਾਂ ਦੇ ਕੰਮ ਹੋ ਰਹੇ ਆ, ਤੁਸੀਂ ਦੇਖ ਲਓ। ਫਿਰ ਉਹਦੇ ਵਿੱਚ ਆਪਾਂ ਕੀ ਕਰੀਏ ਨਾ, ਉੱਥੇ ਕੋਈ ਸਵਾਲ ਸਵਾਲ ਨਹੀਂ ਉਠਾਉਂਦਾ ਹੈਗਾ ਵੀ ਇੱਥੇ ਕੀ ਹੈ। ਜੇ ਕੋਈ ਹੁਣ ਬਣਾ ਰਿਹਾ ਸਿੱਖੀ ਰਿਲੇਟਡ, ਸਿੱਖੀ ਨੂੰ ਦਿਖਾ ਰਿਹਾ ਏ ਹਨਾ, ਆਪਾਂ ਉਹਦਾ ਵਿਰੋਧ ਕਰ ਰਹੇ ਆ ਤਾਂ ਗਲਤ ਗੱਲ ਹੈ ਹਨਾ। ਆਪਾਂ ਨੂੰ ਵਿਰੋਧ ਨਹੀਂ ਕਰਨਾ ਚਾਹੀਦਾ, ਦੇਖਣਾ ਚਾਹੀਦਾ ਉਹਦੇ ਵਿੱਚ ਕੀ ਹੈ, ਬਿਨਾਂ ਦੇਖੇ ਆਪਾਂ ਕਿਸੇ ਦਾ ਵਿਰੋਧ ਨਹੀਂ ਕਰਨਾ ਚਾਹੀਦਾ ਜੀ।
ਠੀਕ ਹੈ, thank you.
ਹੁਣ ਉਹ ਵੀ ਸਿੰਘ ਨੇ, ਕੋਈ ਨਹੀਂ, ਉਹ ਵੀ ਹੁਣ ਦੇਖਦੇ ਆ ਵੀ ਕੀ ਕਰਨਾ ਕੀ ਨਹੀਂ ਹੈ ਨਾ, ਉਹਨਾਂ ਨੂੰ ਬੈਠ ਕੇ ਆਪਾਂ ਮੀਟਿੰਗ ਕਰੂੰਗੇ, ਬੈਠ ਕੇ ਗੱਲਬਾਤ ਕਰਾਂਗੇ।
ਤੁਸੀਂ ਰਾਬਤਾ ਕਰਕੇ ਉਹਨਾਂ ਨਾਲ ਬੈਠ ਕੇ ਕੋਈ ਗੱਲਬਾਤ ਹੋਈ ਮਸਲਿਆਂ ਦਾ ਹੱਲ ਨਿਕਲ
ਅਸੀਂ ਤਾਂ ਹਾਲੇ ਕੋਈ ਗੱਲਬਾਤ ਨਹੀਂ ਕਰਾਂਗੇ।
ਕਰਾਂਗੇ ਹਲੇ, ਉਹਨਾਂ ਨਾਲ ਕੋਈ ਗੱਲ ਹੋਈ ਨਹੀਂ ਆਪਣੀ।
ਕਿਉਂਕਿ ਹੈਗੇ ਤਾਂ ਵਿਚਾਰਕ ਮਤਭੇਦ ਹੀ ਨੇ, ਹੋਰ ਤਾਂ ਇਸ ਤੋਂ ਬਾਅਦ ਕੋਈ ਨਹੀਂ ਹੈਗਾ।
ਹਾਂਜੀ, ਹੋਰ ਤਾਂ ਕੁਝ ਨਹੀਂ ਹਨਾ। ਚਲੋ ਉਹ ਵੀ ਆਪਣੇ ਸਿੰਘ ਨੇ, ਉਹਨਾਂ ਦੀ ਵੀ ਕੋਈ ਗਲਤ ਫਹਿਮੀ ਹੋਊਗੀ ਤਾਂ ਨਿਕਲ ਜੇਗੀ, ਕੋਈ ਗੱਲ ਨਹੀਂ, ਆਪਾਂ ਕਰ ਦਾਂਗੇ, ਬੈਠ ਕੇ ਗੱਲਬਾਤ ਕਰਾਂਗੇ ਹਨਾ ਵੀ ਕੀ ਸਾਨੂੰ ਕੁਝ ਗਲਤ ਨਹੀਂ ਲੱਗੇ।
ਤੁਹਾਨੂੰ ਫਿਲਮ 'ਚ ਕੁਝ ਇਸ ਤਰ੍ਹਾਂ ਦਾ ਲੱਗਿਆ ਜਿਹੜਾ?